ਉਹਨਾਂ ਦੇ ਇੱਕ ਵਿਧਾਇਕ ਸੀ ਜੀ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ। ਉਹ ਕੀ ਮਾਮਲਾ ਸੀ? ਕਹਿੰਦੇ ਉਹ ਜਾਲੀ ਪਰਚੀਆਂ ਘਰੇ ਭੇਜਦੇ ਸੀ ਤੇ ਡਰਾਉਂਦੇ ਸੀ ਤੇ ਉਹਨਾਂ ਦੇ ਘਰੇ ਨੋਟ ਬਰਾਮਦ ਹੋਏ ਨੇ।
ਅੱਜ ਜਦੋਂ ਆਪ ਦੇ ਵਿਧਾਇਕ ਰਮਨ ਅਰੋੜਾ, ਜਿਹੜੇ ਜਲੰਧਰ ਕੇਂਦਰੀ ਤੋਂ ਵਿਧਾਇਕ ਹੈਗੇ ਆ, ਉਹਨਾਂ ਦੇ ਘਰ ਵਿਜੀਲੈਂਸ ਨੇ ਮਾਰਿਆ ਛਾਪਾ ਤੇ ਗ੍ਰਿਫਤਾਰ ਵੀ ਕਰ ਲਿਆ।
ਜੀ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਹਲੇ ਤੱਕ ਲੱਗਦਾ ਕੋਈ ਮਾਮਲਾ ਹੱਲ ਨਹੀਂ ਹੋਇਆ। ਜਥੇਦਾਰ ਬਦਲਣੇ ਪੈਂਦੇ ਨੇ ਜੀ, ਕਾਰਜਕਾਰੀ ਲਗਾਉਣੇ ਪੈਂਦੇ ਨੇ, ਪਰ ਜੋ ਸੂਤਰਾਂ ਤੋਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਗਾਇਆ ਜਾ ਸਕਦਾ ਹੈ।
ਭਾਈ ਬਲਵੰਤ ਸਿੰਘ ਰਾਜੋਆਣਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਣ ਸਕਦੇ ਆ। ਆਪਾਂ ਵੀ ਇਹ ਜਰਨਲਿਸਟ ਗੱਲ ਦਾ ਜਦੋਂ ਐਨਾਲਿਸਿਸ ਕਰ ਰਹੇ ਹਾਂ, ਕਿਉਂ ਕਹਿ ਰਹੇ ਹਾਂ ਇਹ ਗੱਲ, ਹਾਲਾਂਕਿ ਬਕਾਇਦਾ ਐਲਾਨ ਤਾਂ ਨਹੀਂ ਕੀਤਾ ਗਿਆ।
ਇੱਕ ਧੜੇ ਦੀ ਗੱਲ ਮੰਨਣਗੇ, ਜਿਵੇਂ ਕਿਹਾ ਜਾਂਦਾ ਹੈ ਵੀ ਜਥੇਦਾਰ ਸਾਹਿਬ ਨੂੰ ਪਿੱਛੋਂ ਕੋਈ ਹੋਰ ਆਪਰੇਟ ਕਰਦਾ, ਬਾਦਲ ਪਰਿਵਾਰ ਆਪਰੇਟ ਕਰਦਾ, ਉਹ ਦੱਸਦੇ ਨੇ ਵੀ ਐ ਨਹੀਂ ਐ ਕਰਨਾ ਹੈ, ਪੈਸੇ ਲੈਣੇ ਨੇ। ਕੀ ਰਾਜੋਆਣਾ ਸਾਹਿਬ ਫਿਰ ਬਾਦਲ ਪਰਿਵਾਰ ਦੀ ਗੱਲ ਮੰਨਣਗੇ?
ਪਿਛਲਾ ਸਮਾਂ ਵੀ ਇੱਦਾਂ ਦਾ, ਨਿਯੁਕਤੀਆਂ ਹੋਣੀਆਂ ਆਪਣੀ ਜਗ੍ਹਾ ਦੇ ਉੱਤੇ ਹੈ, ਔਰ ਉਹ ਚੇਅਰ ਦੇ ਉੱਤੇ ਆ ਕੇ ਜਦੋਂ ਕੋਈ ਹਸਤੀ, ਕੋਈ ਸ਼ਖਸੀਅਤ ਬੈਠਦੀ ਹੈ, ਉਹਨੇ ਫੈਸਲੇ ਆਪਣੇ ਢੰਗ ਨਾਲ ਵੀ ਲੈਣੇ ਹੁੰਦੇ ਆ। ਸੋ ਦੇਖਣਾ ਹੋਵੇਗਾ, ਤੁਹਾਡਾ ਸਵਾਲ ਜ਼ਰੂਰ ਚਰਚਾ ਦਾ ਵੱਡਾ ਕਾਰਨ ਹੈ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿੱਥੇ ਜਗਦੀਸ਼ ਸਿੰਘ ਝਿੰਦਾ ਨੂੰ ਪ੍ਰਧਾਨ ਲਗਾ ਦਿੱਤਾ ਗਿਆ ਹੈ।
ਔਰ ਸਰਬਸੰਮਤੀ ਨਾਲ ਪ੍ਰਧਾਨ ਬਣੇ ਜਗਦੀਸ਼ ਝਿੰਦਾ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਪਿਛਲੇ ਚੌਵੀ ਪੱਚੀ ਸਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਲਈ, ਹੋਂਦ ਲਿਆਉਣ ਲਈ ਉਸ ਆਗੂ ਨੇ ਕਹਿ ਲਈਏ, ਟਕਸਾਲੀ ਅਕਾਲੀ ਨੇ ਕਹਿ ਲਈਏ, ਇੱਕ ਲੰਬੀ ਲੜਾਈ ਲੜੀ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਕਿਸਾਨ ਆਗੂ ਨੇ। ਜਦੋਂ ਦਾ ਮੋਰਚਾ ਉਹਨਾਂ ਦਾ ਖਤਮ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਉਹ ਉਹਨਾਂ ਦੇ ਸਾਥੀ ਨੇ ਉਹੀ ਬੜੇ ਸਵਾਲ ਖੜੇ ਕਰ ਰਹੇ ਨੇ ਜੀ ਪੈਸਿਆਂ ਨੂੰ ਲੈ ਕੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਰੀ ਚੀਜ਼ਾਂ ਨਕਾਰ ਦਿੱਤੀਆਂ ਗਈਆਂ ਨੇ, ਪਰ ਏਕਾ ਨਹੀਂ ਹੋ ਪਾ ਰਿਹਾ ਇਹਨਾਂ ਦੇ ਵਿੱਚ ਵੀ।
ਡੱਲੇਵਾਲ ਸਾਹਿਬ ਦੀ ਕੰਟਰੀਬਿਊਸ਼ਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹਨਾਂ ਇੱਕ ਵੱਡਾ ਮੋਰਚਾ ਖੜਾ ਕੀਤਾ। ਜਿੱਦਾਂ ਆਪਾਂ ਕਹਿੰਦੇ ਹਾਂ ਨਾ, ਰਾਜੇਵਾਲ ਜਿਹੜਾ ਬਲਵੀਰ ਸਿੰਘ ਰਾਜੇਵਾਲ ਨੂੰ ਇਸ ਗੱਲ ਲਈ ਚੇਤੇ ਕੀਤਾ ਜਾਂਦਾ ਕਿ ਦਿੱਲੀ ਦਾ ਜਿਹੜਾ ਅੰਦੋਲਨ ਸੀ, ਉਹਦੇ 'ਚ ਰਾਜੇਵਾਲ ਦੀ ਬੜੀ ਵੱਡੀ ਭੂਮਿਕਾ ਸੀ।
ਬੀਬੀਐਮਬੀ ਨੂੰ ਲੈ ਕੇ ਲਗਾਤਾਰ ਮੁੱਦਾ ਭਖਦਾ ਜਾ ਰਿਹਾ। ਹਾਲਾਂਕਿ ਹਰਿਆਣੇ ਨੂੰ ਪਾਣੀ ਵੀ ਦੇਣ ਲੱਗੇ ਨੇ ਜਿੰਨਾ ਕੁ ਉਹਦਾ ਹੱਕ ਬਣਦਾ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਸਵਾਲ ਖੜੇ ਕਰਦੇ ਹੋਏ ਨਜ਼ਰ ਆਉਂਦੇ ਨੇ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਦੋਂ ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਹਰਿਆਣਾ ਨੇ ਵੱਧ ਪਾਣੀ ਦੀ ਮੰਗ ਕੀਤੀ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪਹਿਰੇਦਾਰੀ ਕਰਦੇ ਰਹੇ ਹੈ ਕਿ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਰ, ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਮਿੱਤਰਾ, ਸੱਦੇ ਲਈ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਅਹਿਮ ਮੁੱਦੇ ਹੈ, ਲਓ ਸਵਾਲ।
ਜੀ। ਸੋ ਸਭ ਤੋਂ ਪਹਿਲਾਂ ਮੁੱਦਾ ਅਹਿਮ ਵੀ ਹੈ ਤੇ ਵੱਡਾ ਵੀ ਹੈ ਜੀ, ਕਿਉਂਕਿ ਭ੍ਰਿਸ਼ਟਾਚਾਰ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਅੱਜ ਉਹ ਦਾਅਵਾ ਸੱਚ ਵੀ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹਨਾਂ ਦੇ ਇੱਕ ਵਿਧਾਇਕ ਸੀ ਜੀ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ। ਉਹ ਕੀ ਮਾਮਲਾ ਸੀ? ਕਹਿੰਦੇ ਉਹ ਜਾਲੀ ਪਰਚੀਆਂ ਘਰੇ ਭੇਜਦੇ ਸੀ ਤੇ ਡਰਾਉਂਦੇ ਸੀ ਤੇ ਉਹਨਾਂ ਦੇ ਘਰੇ ਨੋਟ ਬਰਾਮਦ ਹੋਏ ਨੇ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਭ੍ਰਿਸ਼ਟਾਚਾਰ ਵਿਰੁੱਧ ਜਿਹੜੀ ਨੀਤੀ ਹੈ ਕਹਿੰਦੇ ਜ਼ੀਰੋ ਟੋਲਰੈਂਸ।
ਜੀ,
ਅੱਜ ਹੁਣ ਜਦੋਂ ਆਪ ਦੇ ਵਿਧਾਇਕ ਰਮਨ ਅਰੋੜਾ, ਜਿਹੜੇ ਜਲੰਧਰ ਕੇਂਦਰੀ ਤੋਂ ਵਿਧਾਇਕ ਹੈਗੇ ਆ, ਉਹਨਾਂ ਦੇ ਘਰ ਵਿਜੀਲੈਂਸ ਨੇ ਮਾਰਿਆ ਛਾਪਾ ਤੇ ਗ੍ਰਿਫਤਾਰ ਵੀ ਕਰ ਲਿਆ।
ਜੀ
ਯਾਨੀ ਵਿਧਾਇਕਾਂ ਦਾ ਕਦੇ ਕਿਹਾ ਜਾਂਦਾ ਛਾਪਾ ਮਾਰਿਆ ਤੇ ਵਿਜੀਲੈਂਸ ਵਾਲਿਆਂ ਨੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਲਿਆਂਦੀਆਂ। ਇੰਨੇ ਕੁ ਨੋਟ ਹੋਣੇ ਕਿ ਗਿਣਨੇ ਔਖੇ ਹੋਣੇ ਆ। ਹੁਣ ਇੱਕ ਸੁਨੇਹਾ ਇਸ ਗੱਲ ਦਾ ਵੀ ਜਾਂਦਾ ਹੈ ਕਿ ਚਾਹੇ ਵਿਧਾਇਕ ਹੋਵੇ, ਕੋਈ ਸੰਤਰੀ ਹੋਵੇ ਜਾਂ ਮੰਤਰੀ ਹੋਵੇ, ਭ੍ਰਿਸ਼ਟਾਚਾਰ ਦੇ ਖਿਲਾਫ ਕਿਸੇ ਤਰੀਕੇ ਨਾਲ ਕੋਈ ਸਮਝੌਤਾ ਨਹੀਂ, ਜ਼ੀਰੋ ਟੋਲਰੈਂਸ। ਵੱਡੀ ਐਗਜ਼ਾਮਪਲ ਹੈ। ਇੱਕ ਗੱਲ ਮੈਂ ਹੋਰ ਕਹਿ ਕੇ ਅੱਗੇ ਇਸ ਮਾਮਲੇ ਦੀ ਆਪਾਂ ਜਾਣਕਾਰੀ ਦਿਆਂਗੇ। ਪਿਛਲੇ ਲੰਬੇ ਸਮੇਂ ਤੋਂ ਪੰਜਾਬੀਆਂ ਨੇ ਦੂਜੀਆਂ ਸਰਕਾਰਾਂ ਵੀ ਦੇਖੀਆਂ, akalidal, ਭਾਰਤੀ ਜਨਤਾ ਪਾਰਟੀ, congress ਸਰਕਾਰ, ਭ੍ਰਿਸ਼ਟਾਚਾਰ ਦੇ ਮਾਮਲੇ ਤਾਂ ਉਹਨਾਂ ਦੇ ਸਮਿਆਂ 'ਚ ਵੀ ਉੱਠਦੇ ਰਹੇ ਆ, ਪਰ ਸ਼ਾਇਦ ਹੀ ਕਦੇ ਕੋਈ ਇਹੋ ਜਿਹੀ ਐਗਜ਼ਾਮਪਲ ਆਈ ਹੋਏਗੀ ਕਿ ਆਪਣੀ ਸਰਕਾਰ ਨੇ ਆਪਣੇ ਹੀ ਮੰਤਰੀ ਦੇ ਖਿਲਾਫ ਵਿਜੀਲੈਂਸ ਦਾ ਛਾਪਾ ਮਰਾਇਆ ਹੋਵੇ ਭ੍ਰਿਸ਼ਟਾਚਾਰ ਨੂੰ ਲੈ ਕੇ, ਜਾਂ ਕਿਸੇ ਵਿਧਾਇਕ ਦੇ ਖਿਲਾਫ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਨੇ ਛਾਪਾ ਮਾਰਿਆ ਹੋਵੇ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਰਵਾਇਤੀ ਤਰ੍ਹਾਂ ਨਾਲੋਂ ਕਿਸ ਤਰ੍ਹਾਂ ਦੀ ਤਬਦੀਲੀ ਹੈ। ਔਰ ਵਿਧਾਇਕ ਵੀ ਜਿਹਦੇ ਤੇ ਐਡੀ ਵੱਡੀ ਜ਼ਿੰਮੇਵਾਰੀ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਲੱਖਾਂ ਲੋਕ ਵੋਟ ਪਾ ਕੇ ਚੁਣਦੇ ਆ, ਔਰ ਕਿਹੜੀ ਗੱਲ ਪਿੱਛੇ ਦੇਖੋ, ਜਦੋਂ ਲੋਕਾਂ ਨੇ ਵੋਟ ਪਾਈ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਜਿਹੜੀ ਸੀਟ ਤੋਂ ਜਿੱਤੇ ਹੈ, ਉੱਥੇ ਮਨੋਰੰਜਨ ਕਾਲੀਆ ਭਾਰਤੀ ਜਨਤਾ ਪਾਰਟੀ ਦੇ ਕਦਾਵਰ ਆਗੂ, ਕੈਬਨਿਟ ਮੰਤਰੀ ਰਹੇ ਹੈ, ਵਿਧਾਇਕ ਰਹੇ ਹੈ, ਤੇ ਰਮਨ ਅਰੋੜਾ ਨੇ ਉਸ ਨੂੰ ਮੂੰਹ ਤੇ ਮੂੰਹ ਡੇਗਿਆ ਸੀ ਇਲੈਕਸ਼ਨ 'ਚ। ਤੇ ਕਿਹੋ ਜਿਹੀ ਸਥਿਤੀ ਬਣ ਗਈ ਕਿ ਜਦੋਂ ਆਪਾਂ ਗੱਲ ਕਰਦੇ ਹਾਂ, ਰਮਨ ਅਰੋੜਾ ਖੁਦ ਹੀ ਮੂੰਹ ਤੇ ਮੂੰਹ ਡਿੱਗ ਪਿਆ।
ਗੱਲ ਵੀ ਕੀ ਹੈ ਕਿ ਆਪਣੇ ਸ਼ਹਿਰ ਦੇ ਲੋਕਾਂ ਨੂੰ ਜਿਹੜੀਆਂ ਪਰਚੀਆਂ ਭੇਜਦੇ ਸੀ ਨਗਰ ਨਿਗਮ ਦੀਆਂ ਕਿ ਕਿਸ ਕਦਰ ਕੋਈ ਇਸ ਤਰ੍ਹਾਂ ਦੇ ਐਲੀਗੇਸ਼ਨ ਹੈ, ਕੋਈ ਇਸ ਤਰ੍ਹਾਂ ਦੀਆਂ ਕੁਝ ਸਿਸਟਮ ਦੇ ਵਿੱਚ ਕੋਈ ਨੁਕਸ ਹੈ, ਕਿਸੇ ਮਕਾਨਾਂ ਨੂੰ ਲੈ ਕੇ, ਕੋਈ ਹੋਰ ਸਿਸਟਮ ਨੂੰ ਲੈ ਕੇ ਨੋਟਿਸ ਭੇਜੇ ਜਾਂਦੇ ਸੀ। ਉਹ ਨੋਟਿਸ ਕਹਿੰਦੇ ਜਾਅਲੀ ਹੁੰਦੇ ਜਿਹੜੇ ਜਾਂਦੇ ਸੀ। ਫਿਰ ਉਹ ਤੋਂ ਬਾਅਦ 'ਚ ਉਹਨਾਂ ਨੋਟਿਸਾਂ ਦੀ ਵਸੂਲੀ ਹੁੰਦੀ, ਜੋ ਵਿਜੀਲੈਂਸ ਤੋਂ ਸਾਹਮਣੇ ਆਇਆ, ਮੈਂ ਉਹਦਾ ਜ਼ਿਕਰ ਕਰ ਰਿਹਾ। ਫਿਰ ਉਹ ਵਸੂਲੀ ਹੁੰਦੀ ਸੀ ਤੇ ਵਸੂਲੀ ਇੰਨੀ ਇਕੱਠੀ ਹੋ ਗਈ, ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਹੁਣ ਵਿਜੀਲੈਂਸ ਦੀਆਂ ਪੈਸੇ ਗਿਣਨ ਵਾਲੀਆਂ ਮਸ਼ੀਨਾਂ ਬੁਲਾਉਣੀਆਂ ਪਈਆਂ, ਇੰਨੇ ਕੁ ਨੋਟ ਕਹਿੰਦੇ ਵਿਧਾਇਕ ਨੇ ਇਕੱਠੇ ਕਰ ਲਏ। ਪਰ ਇਹ ਗੱਲ ਬੜੀ ਸਾਫ਼ ਹੈ ਕਿ ਇਸ ਸਿਸਟਮ ਦੇ ਚੱਲਦਿਆਂ ਆਪਾਂ ਵੱਡੀਆਂ ਸਰਕਾਰਾਂ ਦੀ ਗੱਲ ਕਰਦੇ ਹਾਂ, ਵੱਡੇ ਦਾਅਵਿਆਂ ਦੀ ਗੱਲ ਕਰਦੇ ਹਾਂ, ਜਦੋਂ ਵਿਧਾਇਕ ਹੀ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਣ, ਉਹਨਾਂ ਦੇ ਘਰਾਂ ਦੇ ਵਿਜੀਲੈਂਸ ਦੇ ਛਾਪੇ ਪੈਣ ਔਰ ਆਪਣੀਆਂ ਸਰਕਾਰਾਂ ਦੇ ਚੱਲਦਿਆਂ ਹੀ ਜਿਹੜਾ ਹੈਗਾ ਲੋਕਾਂ ਤੋਂ ਇਸ ਤਰ੍ਹਾਂ ਪੈਸੇ ਇਕੱਠੇ ਕਰਨ ਦੋ ਨੰਬਰ 'ਚ, ਤਾਂ ਇਸ ਤੋਂ ਬਾਅਦ ਸਿਸਟਮ ਦੇ ਵਿੱਚ ਵੱਡਾ ਨਿਘਾਰ ਕੀ ਹੋ ਸਕਦਾ ਹੈ? ਸੋ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਜ਼ਰੂਰ ਹੈ ਪਰ ਬਹੁਤ ਵੱਡੀ ਚੁਣੌਤੀ ਵਾਲੀ ਗੱਲ ਹੈ। ਦੂਜੇ ਪਾਸੇ ਵਿਰੋਧੀ ਧਿਰਾਂ ਵਿਰੋਧੀ ਧਿਰਾਂ ਕਹਿ ਰਹੀਆਂ, ਦੇਖੋ ਜੀ ਇਸ ਤਰ੍ਹਾਂ ਦਾ ਕੇਸ ਫੜਿਆ ਗਿਆ, ਕਾਰਵਾਈ ਨਹੀਂ ਹੋਈ। ਕਹਿੰਦੇ ਪਹਿਲਾਂ ਵੀ ਇੱਕ ਏਦਾਂ ਹੀ ਕੈਬਨਿਟ ਮੰਤਰੀ ਰਹਿ ਚੁੱਕੇ ਆ, ਹੁਣ ਤਾਂ ਸਾਬਕਾ ਕੈਬਨਿਟ ਮੰਤਰੀ ਹੋ ਗਿਆ, ਹੈਲਥ ਵਿਭਾਗ ਸੀ ਉਹਨਾਂ ਕੋਲੇ, ਉਹਨਾਂ ਤੇ ਕਹਿੰਦੇ ਕਾਰਵਾਈ ਹੋਈ। ਇਹਦੇ ਮਾਲਵੇ ਦਾ ਇੱਕ ਵਿਧਾਇਕ ਸੀ, ਉਹਦੇ ਤੇ ਕਾਰਵਾਈ ਹੋਈ, ਕਹਿੰਦੇ ਕੋਈ ਨਤੀਜੇ ਨਹੀਂ ਅੱਗੇ ਸਾਹਮਣੇ ਆਏ। ਸਵਾਲ ਇਹ ਪੈਦਾ ਹੁੰਦਾ ਕਿ ਕਾਰਵਾਈ ਤਾਂ ਹੋਈ ਨਾ। ਹੁਣ ਆਪਾਂ ਰਮਨ ਅਰੋੜਾ ਦੀ ਗੱਲ ਕਰਦੇ ਹਾਂ, ਪਹਿਲਾਂ ਤਾਂ ਕਿਸੇ ਵਿਧਾਇਕ ਨੂੰ ਹੱਥ ਪਾਉਣਾ ਹੀ ਵੱਡੀ ਗੱਲ ਹੁੰਦੀ ਹੈ, ਹੱਥ ਪਾਇਆ ਤਾਂ ਕਾਰਵਾਈ ਹੋਏਗੀ। ਘੱਟੋ ਘੱਟ ਇੱਕ ਸੁਨੇਹਾ, ਇੱਕ ਮੈਸੇਜ ਤਾਂ ਗਿਆ ਇਸ ਗੱਲ 'ਚ। ਪਿਛਲੇ ਸੱਤਰ ਪਝੱਤਰ ਸਾਲ ਦੇ ਵਿੱਚ ਜਿਸ ਕਦਰ ਪੋਲੀਟੀਕਲ ਸਿਸਟਮ ਨੇ ਸਧਾਰਨ ਲੋਕਾਂ ਨੂੰ ਕੁੱਟਿਆ, ਬਰਬਾਦ ਕੀਤਾ ਪੰਜਾਬ, ਉਹਦੀ ਇੱਕ ਬੈਸਟ ਐਗਜ਼ਾਮਪਲ ਹੈ ਕਿ ਵਿਧਾਇਕ ਹੀ ਜਦੋਂ ਇਸ ਤਰ੍ਹਾਂ ਪੈਸੇ ਬਟੋਰਨ ਲੱਗਣ ਤਾਂ ਅੰਦਾਜ਼ਾ ਲਗਾ ਲਓ ਹੋਰ ਅਫਸਰਾਂ ਤੋਂ ਤੇ ਕਰਪਟ ਜਿਹੜੇ ਅਧਿਕਾਰੀ ਹੈ ਉਹਨਾਂ ਤੋਂ ਕੀ ਉਮੀਦ ਰੱਖੀ ਜਾ ਸਕਦੀ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਆਪਾਂ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ, ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਲਗਾਤਾਰ ਐਸਜੀਪੀਸੀ ਉਹਨਾਂ ਦੇ ਨਾਲ ਮੁਲਾਕਾਤਾਂ ਵੀ ਕਰਦੀ ਹੈ। ਪਰ ਸਰ ਦੂਜੇ ਪਾਸੇ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਹਲੇ ਤੱਕ ਲੱਗਦਾ ਕੋਈ ਮਾਮਲਾ ਹੱਲ ਨਹੀਂ ਹੋਇਆ, ਜਥੇਦਾਰ ਬਦਲਣੇ ਪੈਂਦੇ ਨੇ ਜੀ, ਕਾਰਜਕਾਰੀ ਲਗਾਉਣੇ ਪੈਂਦੇ ਨੇ, ਪਰ ਜੋ ਸੂਤਰਾਂ ਤੋਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਗਾਇਆ ਜਾ ਸਕਦਾ ਹੈ ਜੀ।
ਵੱਡਾ ਸੰਕੇਤ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਣ ਸਕਦੇ ਹੈ। ਆਪਾਂ ਵੀ ਇਹ ਜਰਨਲਿਸਟ ਗੱਲ ਦਾ ਜਦੋਂ ਐਨਾਲਿਸਿਸ ਕਰ ਰਹੇ ਹਾਂ, ਕਿਉਂ ਕਹਿ ਰਹੇ ਹਾਂ ਇਹ ਗੱਲ, ਹਾਲਾਂਕਿ ਬਕਾਇਦਾ ਐਲਾਨ ਤਾਂ ਨਹੀਂ ਕੀਤਾ ਗਿਆ, ਪਰ ਜਿਸ ਕਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਦੇਖੋ ਜੀ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਕਾਰਜਕਾਰੀ ਜਥੇ ਦੀ ਥਾਂ ਜਿਹੜਾ ਪੂਰਾ ਜਥੇਦਾਰ ਅਕਾਲ ਤਖ਼ਤ ਤੇ ਲਗਾਉਣੇ ਆ, ਉਹਦੇ ਬਾਰੇ ਫੈਸਲਾ ਹੋਏਗਾ। ਇਹ ਗੱਲ ਉਹਨਾਂ ਨੇ ਉਦੋਂ ਕਹੀ ਹੈ ਜਦੋਂ ਬਲਵੰਤ ਸਿੰਘ ਰਾਜੋਆਣਾ ਬਾਰੇ ਸਵਾਲ ਪੁੱਛਿਆ ਗਿਆ। ਇਹ ਗੱਲ ਦੂਜੀ ਗੱਲ ਦੇਖੋ, ਰਾਜੋਆਣਾ ਦੀ ਅਹਿਮੀਅਤ ਦੀ ਆਪਾਂ ਗੱਲ ਕਰ ਰਹੇ, ਜ਼ਿਕਰ ਕਰ ਰਹੇ ਕਿ ਕਿਉਂ ਅਹਿਮ ਹੈ।
ਜੀ
ਉਹ ਇਹ ਵੀ ਗੱਲ ਹੈ ਕਿ ਰਾਜੋਆਣਾ ਵੱਲੋਂ ਪੱਤਰ ਲਿਖਿਆ ਗਿਆ ਕਿ ਜਿਹੜੇ ਸਾਡੇ ਮੁਲਕ ਦੇ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਸਿੱਖ ਅਜਾਇਬ ਘਰ 'ਚ ਉਹਨਾਂ ਦੀ ਤਸਵੀਰ ਲਾਉਣ ਬਾਰੇ ਫੈਸਲਾ ਹੋਇਆ ਸੀ। ਤਾਂ ਰਾਜੋਆਣਾ ਨੇ ਜਿਹੜਾ ਪੱਤਰ ਲਿਖਿਆ, ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ ਕਿ ਡਾਕਟਰ ਮਨਮੋਹਨ ਸਿੰਘ ਦੀ ਜਾਤੀ ਗੱਲ ਨਹੀਂ, ਜਿਸ congress ਦੀ ਉਹ ਨੁਮਾਇੰਦਗੀ ਕਰਦੇ ਆ, ਕਹਿੰਦੇ ਉਸ congress ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਹੋਏ ਆ ਤੇ ਉਸ ਪਾਰਟੀ ਦੇ ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਹੁਣ ਉਹਨਾਂ ਦੀ ਤਸਵੀਰ ਸਿੱਖ ਅਜਾਇਬ ਘਰ ਨਹੀਂ ਲੱਗਣੀ ਚਾਹੀਦੀ।
ਜੀ
ਯਾਨੀ ਇੰਨੀ ਅਹਿਮੀਅਤ ਮਿਲੀ ਆ ਉਸ ਲੈਟਰ ਨੂੰ, ਉਸ ਪੱਤਰ ਨੂੰ। ਐਸਜੀਪੀਸੀ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਇਸ ਮਾਮਲੇ ਤੇ ਅਸੀਂ ਵਿਚਾਰ ਕਰਾਂਗੇ, ਅਗਲੇ ਦਿਨ ਜਾਣੀ ਫੈਸਲਾ ਲਵਾਂਗੇ। ਯਾਨੀ ਰਾਜੋਆਣਾ ਨੇ ਜੋ ਸੁਨੇਹਾ ਦਿੱਤਾ ਉਹ ਵਿਚਾਰ ਦੀ ਨਾ ਫੈਸਲਾ ਵੀ ਲਿਆ ਜਾ ਸਕਦਾ ਹੈ। ਅਗਲੀ ਗੱਲ ਮੈਂ ਹੋਰ ਜਿਹੜੀ ਕਹਿਣੀ ਚਾਹਾਂਗਾ, ਉਹ ਇਸ ਤੋਂ ਵੀ ਅਹਿਮ ਹੈ। ਉਹ ਇਹ ਹੈ ਕਿ ਦੇਖੋ, ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਮਾਫੀ 'ਚ ਤਬਦੀਲ ਕਰਨ ਨੂੰ ਲੈ ਕੇ ਦਹਾਕਿਆਂ ਤੋਂ ਮਾਮਲਾ ਲਟਕਦਾ ਆ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੱਖਾਂ ਸਿੱਖਾਂ ਦੇ ਦਸਤਖਤ ਕਰਵਾ ਕੇ ਜਿਹੜੀ ਹੈਗੀ ਹੈ ਪਟੀਸ਼ਨ ਪਾਈ ਹੈ ਕਿ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਮਰ ਕੈਦ ਦੀ ਸਜ਼ਾ ਤਬਦੀਲ ਕੀਤੀ ਜਾਵੇ, ਯਾਨੀ ਮਾਫੀ ਦਿੱਤੀ ਜਾਵੇ ਫਾਂਸੀ ਦੀ ਸਜ਼ਾ ਦੀ। ਰਾਸ਼ਟਰਪਤੀ ਨੂੰ ਉਹਨਾਂ ਨੇ ਕਿਹਾ, ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਕਿਹਾ, ਗ੍ਰਹਿ ਮੰਤਰੀ ਕੋਲ ਉਹਨਾਂ ਨੇ ਬੇਨਤੀਆਂ ਕੀਤੀਆਂ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਜਦੋਂ ਸਰਕਾਰਾਂ ਨੇ ਭਾਈ ਰਾਜੋਆਣਾ ਦੇ ਮਾਮਲੇ ਸੁਣਵਾਈ ਨਹੀਂ ਕੀਤੀ, ਤਾਂ ਫਿਰ ਪੰਥ ਕਹਿੰਦਾ ਜੋ ਸਾਡੇ ਹੱਥ 'ਚ ਹੈ ਅਸੀਂ ਉਹ ਮਾਣ ਸਤਿਕਾਰ ਤਾਂ ਦੇ ਸਕਦੇ ਹਾਂ। ਇਸ ਕਰਕੇ ਵੱਡੀ ਪੋਸਿਬਿਲਿਟੀ ਬਣ ਗਈ ਹੈ ਕਿ ਭਾਈ ਰਾਜੋਆਣਾ ਸ਼੍ਰੋਮਣੀ akalidal ਨੇ ਜਿਸ ਤਰੀਕੇ ਦੇ ਨਾਲ ਸਿਫਾਰਿਸ਼ ਵੀ ਕੀਤੀ ਹੈ ਇਸ ਮਾਮਲੇ ਦੀ, ਤਾਂ ਆਉਣ ਵਾਲੇ ਦਿਨਾਂ 'ਚ ਕੋਈ ਵੱਡੀ ਗੱਲ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਰਾਜੋਆਣਾ ਨੂੰ ਅਕਾਲ ਤਖ਼ਤ ਦਾ ਫੁੱਲ ਫਲੈਜ ਪੂਰਾ ਜਥੇਦਾਰ ਲਾਉਣ ਬਾਰੇ ਫੈਸਲਾ ਲੈ ਸਕਦੇ, ਕਿਉਂਕਿ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਨੇ ਗੜਗੱਜ ਸਾਹਿਬ, ਉਹ ਕਾਰਜਕਾਰੀ ਹੈ, ਉਹ ਦੂਜੇ ਤਖਤ ਸਾਹਿਬਾਨ ਦੇ ਜਥੇਦਾਰ ਰਹਿ ਸਕਦੇ ਆ। ਅਗਲੀ ਗੱਲ ਇੱਕ ਹੋਰ ਵੀ ਇਹਦੇ ਨਾਲ ਸਿੱਧੇ ਤੌਰ ਤੇ ਜੁੜਦੀ ਹੈ, ਜੇ ਭਾਈ ਰਾਜੋਆਣਾ ਜਿਹੜਾ ਹੈਗਾ ਅਕਾਲ ਤਖ਼ਤ ਦੇ ਜਥੇਦਾਰ ਆਉਂਦੇ ਆ, ਤਾਂ ਲੱਗਦਾ ਹੈ ਐਸਜੀਪੀਸੀ ਨੂੰ ਲੱਗਦਾ ਹੋਵੇਗਾ, akalidal ਨੂੰ ਵੀ ਲੱਗਦਾ ਹੋਵੇਗਾ ਕਿ ਜਿਹੜਾ ਸਿੱਖ ਪੰਥ ਹੈ, ਪੰਥਕ ਧਿਰਾਂ ਹੈ, ਉਹਨਾਂ ਨੂੰ ਨੇੜੇ ਲਿਆਂਦਾ ਜਾ ਸਕਦਾ ਹੈ। ਕਿਉਂਕਿ ਜੇ ਮੌਜੂਦਾ ਆਪਾਂ ਸਿਸਟਮ ਦੀ ਗੱਲ ਕਰਦੇ ਹਾਂ ਤਾਂ ਭਾਈ ਧੁੰਮਾ ਜਿਹੜੇ ਹੈਗੇ ਆ ਦਮਦਮੀ ਟਕਸਾਲ, ਆਪਾਂ ਸਾਰੇ ਜਾਣਦੇ ਹਾਂ, ਇੱਕ ਧਾਰਮਿਕ ਖੇਤਰ ਦੀ ਜਾਣੀ ਪਛਾਣੀ ਜਿਹੜੀ ਟਕਸਾਲ ਹੈ, ਜਥੇਬੰਦੀ ਹੈ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਇਸ ਗੱਲ ਦਾ ਕਿ ਅਕਾਲ ਤਖ਼ਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਗੜਗੱਜ ਸਾਹਿਬ, ਉਹ ਲੱਗ ਨਹੀਂ ਸਕਦੇ। ਉਹਨਾਂ ਨੇ ਸਪਸ਼ਟ ਲਕੀਰ ਖਿੱਚੀ ਹੋਈ ਹੈ। ਜਾਣੀ ਜੇ ਹੁਣ ਗੜਗੱਜ ਸਾਹਿਬ ਉੱਥੋਂ ਪਾਸੇ ਕੀਤੇ ਜਾਂਦੇ ਆ, ਉਹਦੀ ਜਗ੍ਹਾ ਤੇ ਭਾਈ ਰਾਜੋਆਣਾ ਆਉਂਦੇ ਆ, ਤਾਂ ਹੋ ਸਕਦਾ ਦਮਦਮੀ ਟਕਸਾਲ ਦੀ ਵੀ ਸਹਿਮਤੀ ਬਣ ਜਾਂਦੀ ਹੈ। ਇਹ ਤੋਂ ਵੀ ਅੱਗੇ ਇੱਕ ਗੱਲ ਹੋਰ ਵੀ ਹੈ ਕਿ ਪਟਨਾ ਸਾਹਿਬ ਦੀ ਹੈ, ਉਸ ਨੇ ਇੱਕ ਦਿਨ ਪਹਿਲਾਂ ਜਿਹੜੇ ਆਪਣੇ ਅਕਾਲ ਤਖ਼ਤ ਦੇ ਸਿੰਘ ਸਾਹਿਬਾਨ ਨੇ ਫੈਸਲੇ ਲਏ, ਉਹਨਾਂ ਦੇ ਉਲਟ ਜਾ ਕੇ ਉਹਨਾਂ ਨੇ ਫੈਸਲਾ ਕਰਤਾ ਕਿ ਇੱਦਾਂ ਹੀ ਭਾਈ ਗੜਗੱਜ ਨੂੰ, ਇੱਦਾਂ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਹੈ ਸੰਤ ਟੇਕ ਸਿੰਘ, ਉਹਨਾਂ ਨੂੰ ਵੀ ਕਹਿੰਦੇ ਅਸੀਂ ਦੋਨਾਂ ਨੂੰ ਜਿਹੜਾ ਹੈਗਾ ਤਨਖਾਹੀਆ ਕਰਾਰ ਦਿੰਦੇ ਹਾਂ। ਇਸ ਬਾਰੇ ਵੀ ਜਦੋਂ ਐਸਜੀਪੀਸੀ ਦੇ ਪ੍ਰਧਾਨ ਤੋਂ ਪੁੱਛਿਆ ਗਿਆ ਕਿ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ, ਉਹਨਾਂ ਦਾ ਜਵਾਬ ਸੁਣਨ ਵਾਲਾ ਸੀ। ਉਹ ਕਹਿੰਦੇ ਦੇਖੋ, ਕਹਿੰਦੇ ਗਲਤ ਕਹਿ ਰਹੇ ਹੋ, ਕਹਿੰਦੇ ਤਖਤਾਂ ਦੇ ਟਕਰਾਅ ਨਹੀਂ ਹੋ ਸਕਦੇ, ਮਨੁੱਖਾਂ ਦੇ ਟਕਰਾਅ ਹੋ ਸਕਦੇ ਆ, ਪਰ ਤਖਤਾਂ ਦੇ ਤਖਤ ਸਾਹਿਬਾਨ ਦਾ ਟਕਰਾਅ ਨਹੀਂ ਕਦੇ ਵੀ ਹੋਇਆ, ਨਾ ਹੋ ਸਕਦਾ, ਤੇ ਇਹਦਾ ਵੀ ਕੋਈ ਨਾ ਕੋਈ ਹੱਲ ਲੱਭਿਆ ਜਾਏਗਾ। ਸੋ ਜਦੋਂ ਹੱਲ ਲੱਭਣ ਦੇ ਵਿੱਚ ਕਿਧਰੋਂ ਇਹ ਵੀ ਸੰਕੇਤ ਮਿਲਦਾ ਹੈ ਕਿ ਭਾਈ ਰਾਜੋਆਣਾ ਵੀ ਜਿਹੜਾ ਹੈਗਾ ਅਕਾਲ ਤਖਤ ਦੇ ਜਥੇਦਾਰ ਆ ਸਕਦੇ ਆ, ਜਿਹੜਾ ਕਿ ਉਮੀਦ ਹੈ ਸਾਰੀਆਂ ਧਿਰਾਂ ਨੂੰ ਪ੍ਰਵਾਨਿਤ ਹੋਏਗਾ। ਅੱਗੇ ਸਿੱਖ ਇਤਿਹਾਸ 'ਚ ਕਹਿ ਲਈਏ ਜਾਂ ਸਿੱਖ ਪਰੰਪਰਾ ਦੀ ਗੱਲ ਕਰ ਲਈਏ, ਪਹਿਲਾਂ ਵੀ ਸਾਡੇ ਕੋਲ ਇੱਕ ਉਦਾਹਰਨ ਹੈਗੀ ਹੈ ਕਿ ਜਥੇਦਾਰ ਭਾਈ ਰਣਜੀਤ ਸਿੰਘ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਹੈ ਤੇ ਭਾਈ ਰਾਜੋਆਣਾ ਵੀ ਹੋ ਸਕਦੇ ਆ। ਜੀ
ਜੀ ਸੋ ਸਰ, ਜਿੱਥੇ ਭਾਈ ਰਾਜੋਆਣਾ ਜਥੇਦਾਰ ਹੋ ਸਕਦੇ ਨੇ, ਬਣ ਵੀ ਸਕਦੇ ਨੇ, ਕਿੰਤੂ ਪਰੰਤੂ ਵੀ ਬਹੁਤ ਘੱਟ ਹੋਏਗਾ। ਪਰ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ ਉਹ ਇੱਕ ਧੜੇ ਦੀ ਗੱਲ ਮੰਨਣਗੇ, ਜਿਵੇਂ ਕਿਹਾ ਜਾਂਦਾ ਹੈ ਵੀ ਜਥੇਦਾਰ ਸਾਹਿਬ ਨੂੰ ਪਿੱਛੋਂ ਕੋਈ ਹੋਰ ਆਪਰੇਟ ਕਰਦਾ, ਬਾਦਲ ਪਰਿਵਾਰ ਆਪਰੇਟ ਕਰਦਾ, ਉਹ ਦੱਸਦੇ ਨੇ ਵੀ ਐ ਨਹੀਂ ਐ ਕਰਨਾ, ਐ ਫੈਸਲੇ ਲੈਣੇ ਨੇ। ਕੀ ਰਾਜੋਆਣਾ ਸਾਹਿਬ ਫਿਰ ਬਾਦਲ ਪਰਿਵਾਰ ਦੀ ਗੱਲ ਮੰਨਣਗੇ ਜੀ?
ਦੇਖੋ, ਇਹ ਤਾਂ ਵੱਡਾ ਸਵਾਲ ਹੈ। ਹੁਣ ਜਦੋਂ ਮੌਜੂਦਾ ਪ੍ਰਧਾਨ ਹੈ ਜਿਹੜਾ ਮੌਜੂਦਾ ਸੌਰੀ ਜਿਹੜੇ ਜਥੇਦਾਰ ਨੇ ਗੜਗੱਜ ਸਾਹਿਬ, ਉਹਨਾਂ ਬਾਰੇ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਬਾਦਲਾਂ ਦੀ ਗੱਲ ਮੰਨਦੇ ਆ।
ਜੀ,
ਹੁਣ ਰਾਜੋਆਣਾ ਸਾਹਿਬ ਦੀ ਇੱਕ ਗੱਲ ਤਾਂ ਹੈ ਹੀ ਹੈ ਨਾ, ਜਿਸ ਤਰ੍ਹਾਂ ਦਾ ਪੰਥ 'ਚ ਨਾਂ ਹੈ, ਪੰਥਕ ਧਿਰਾਂ ਵੱਲੋਂ ਉਹਨਾਂ ਨੂੰ ਪ੍ਰਵਾਨ ਕੀਤਾ ਜਾਏਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ, ਫਿਰ ਵੀ ਘੱਟੋ ਘੱਟ ਸਿੱਖ ਪੰਥ ਦਾ ਪੰਥਕ ਧਿਰਾਂ ਦੀ ਸਹਿਮਤੀ ਨਾਲ ਹੀ ਫੈਸਲੇ ਲੈਂਦੀਆਂ। ਇੱਦਾਂ ਆਪਣੇ ਮੱਥੇ ਤੇ ਕਿਸੇ ਪਰਿਵਾਰ ਦਾ, ਖਾਸ ਤੌਰ ਤੇ ਕਿਤੇ ਵਿਅਕਤੀ ਵਿਸ਼ੇਸ਼ ਦਾ ਆਪਣੀ ਸਟੈਂਪ ਜਾਂ ਮੋਹਰ ਲਵਾ ਕੇ ਚੱਲਣ ਵਾਲੇ ਨਹੀਂ ਹੁੰਦੇ। ਪਿਛਲਾ ਸਮਾਂ ਵੀ ਇੱਦਾਂ ਦਾ, ਨਿਯੁਕਤੀਆਂ ਹੋਣੀਆਂ ਆਪਣੀ ਜਗ੍ਹਾ ਦੇ ਉੱਤੇ ਹੈ, ਪਰ ਉਹ ਚੇਅਰ ਦੇ ਉੱਤੇ ਆ ਕੇ ਜਦੋਂ ਕੋਈ ਹਸਤੀ, ਕੋਈ ਸ਼ਖਸੀਅਤ ਬੈਠਦੀ ਹੈ, ਉਹਨੇ ਫੈਸਲੇ ਆਪਣੇ ਢੰਗ ਨਾਲ ਵੀ ਲੈਣੇ ਹੁੰਦੇ ਆ। ਸੋ ਦੇਖਣਾ ਹੋਵੇਗਾ। ਤੁਹਾਡਾ ਸਵਾਲ ਜ਼ਰੂਰ ਚਰਚਾ ਦਾ ਵੱਡਾ ਕਾਰਨ ਹੈ, ਕਿਉਂਕਿ ਪਿਛਲੇ ਸਮੇਂ ਜਿੱਦਾਂ ਸਾਰਾ ਕੁਝ ਵਾਪਰਦਾ ਰਿਹਾ, ਪਰ ਭਾਈ ਰਾਜੋਆਣਾ ਇੱਕ ਆਪਣੇ ਤੌਰ ਤੇ ਇੱਕ ਹਸਤੀ ਹੈ, ਇੱਕ ਨਾਂ ਹੈ ਉਹਨਾਂ ਦਾ, ਉਮੀਦ ਹੀ ਕੀਤੀ ਜਾ ਸਕਦੀ ਹੈ ਇਸ ਗੱਲ ਦੀ ਕਿ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣਗੇ, ਕਿਸੇ ਪਰਿਵਾਰ ਦੇ ਜਾਂ ਕਿਸੇ ਖਾਸ ਧਿਰ ਦੇ ਨੁਮਾਇੰਦੇ ਬਣ ਕੇ ਨਹੀਂ ਕਰਨਗੇ, ਕਿਉਂਕਿ ਇੱਕ ਵੱਡਾ ਅਹੁਦਾ, ਇੱਕ ਵੱਡਾ ਰੁਤਬਾ ਜਿਹੜਾ ਜੇ ਐਸਜੀਪੀਸੀ ਉਹਨਾਂ ਨੂੰ ਇਸ ਅਹੁਦੇ ਦੀ ਸੇਵਾ ਸੌਂਪਦੀ ਹੈ ਤਾਂ ਵੱਡੀ ਗੱਲ ਹੋਏਗੀ। ਇੱਕ ਪਾਸੇ ਤਾਂ ਸਰਕਾਰ ਜਿਹੜੀ ਲਗਾਤਾਰ ਆਨਾਕਾਨੀ ਕਰ ਰਹੀ ਹੈ ਉਹਨਾਂ ਦੇ ਫੈਸਲੇ 'ਚ, ਉਹਨਾਂ ਦੇ ਮਾਮਲੇ 'ਚ ਕੋਈ ਵੀ ਸੁਣਵਾਈ ਕਰਨ ਦੇ ਲਈ, ਦੂਜੇ ਪਾਸੇ ਐਸਜੀਪੀਸੀ ਉਹਨਾਂ ਨੂੰ ਦੇਖੋ ਸਿੱਖਾਂ ਦੇ ਲਈ ਅਕਾਲ ਤਖਤ ਆਪਾਂ ਹਮੇਸ਼ਾ ਸਾਰੇ ਕਹਿੰਦੇ ਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਤੇ ਉਸ ਮਹਾਨ ਤਖਤ ਦੇ ਅਗਰ ਭਾਈ ਰਾਜੋਆਣਾ ਜਿਹੜੇ ਹੈਗੇ ਜਥੇਦਾਰ ਨਿਯੁਕਤ ਕੀਤੇ ਜਾਣਗੇ ਤੇ ਮੈਂ ਸਮਝਦਾ ਕਿ ਸਿੱਖ ਭਾਈਚਾਰੇ ਵੱਲੋਂ ਤਾਂ ਇਹ ਸਭ ਤੋਂ ਵੱਡਾ ਮਾਣ ਸਤਿਕਾਰ ਹੋਏਗਾ ਰਾਜੋਆਣਾ ਦਾ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣਾ ਸਿੱਖ ਗੁਰਦੁਆਰਾ ਮੰਦਰ ਕਮੇਟੀ ਦੀ, ਜਿੱਥੇ ਜਗਦੀਸ਼ ਸਿੰਘ ਝਿੰਦਾ ਨੂੰ ਪ੍ਰਧਾਨ ਲਗਾ ਦਿੱਤਾ ਗਿਆ ਜੀ।
ਬਿਲਕੁਲ, ਇੱਦਾਂ ਜਿਹੜੀਆਂ ਵੱਡੀਆਂ ਗੱਲਾਂ ਹੀ ਸਿੱਖ ਪੰਥ ਨਾਲ ਜੁੜੀਆਂ ਹੋਈਆਂ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਜਦੋਂ ਗੱਲ ਕਰ ਰਹੇ ਹਾਂ, ਜ਼ਿਕਰ ਕਰਦੇ ਹਾਂ, ਮੈਂ ਸਮਝਦਾ ਕਿ ਹਰਿਆਣਾ ਦੇ ਸਿੱਖ ਭਾਈਚਾਰੇ ਨੇ ਇਤਿਹਾਸ ਸਿਰਜਤਾ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਝਿੰਡਾ ਸਾਹਿਬ ਜਿਹੜੇ ਹੈਗੇ ਆ ਉਹ ਪ੍ਰਧਾਨ ਬਣ ਗਏ ਆ ਔਰ ਸਰਬਸੰਮਤੀ ਨਾਲ ਪ੍ਰਧਾਨ ਬਣੇ ਆ। ਜਗਦੀਸ਼ ਝਿੰਡਾ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਪਿਛਲੇ ਚੌਵੀ ਪੱਚੀ ਸਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਲਈ, ਹੋਂਦ 'ਚ ਲਿਆਉਣ ਲਈ ਉਸ ਆਗੂ ਨੇ ਕਹਿ ਲਈਏ, ਟਕਸਾਲੀ ਅਕਾਲੀ ਨੇ ਕਹਿ ਲਈਏ, ਇੱਕ ਲੰਬੀ ਲੜਾਈ ਲੜੀ। ਦੇਖੋ ਪ੍ਰਸਥਿਤੀਆਂ ਕਿਸ ਕਦਰ ਬਦਲਦੀਆਂ। ਜਦੋਂ ਕਿਤੇ ਇਸ ਕਮੇਟੀ ਦੀ ਗੱਲ ਤੁਰੀ ਸੀ ਉਦੋਂ ਹਰਿਆਣਾ ਸਰਕਾਰ ਸੀ congress ਦੀ ਤੇ ਮੁੱਖ ਮੰਤਰੀ ਸੀਗੇ ਭੁਪਿੰਦਰ ਸਿੰਘ ਹੁੱਡਾ। ਭੁਪਿੰਦਰ ਸਿੰਘ ਹੁੱਡਾ ਵੇਲੇ ਵਿਧਾਨ ਸਭਾ ਨੇ ਮਤਾ ਕੀਤਾ ਸੀ ਇਹ ਕਿ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਤੌਰ ਤੇ ਹੋਂਦ 'ਚ ਆਏਗੀ। ਖੈਰ, ਉਹਨਾਂ ਦੇ ਸਮੇਂ 'ਚ ਗੱਲ ਨੇਪਰੇ ਨਾ ਚੜ੍ਹੀ, ਮਾਮਲਾ ਚੱਲਦਿਆਂ ਚੱਲਦਿਆਂ ਹੁਣ ਆ ਕੇ ਜਿਹੜਾ ਪਿਛਲੇ ਦਿਨਾਂ 'ਚ ਬਕਾਇਦਾ ਜਿਹੜੇ ਚਾਲੀ ਮੈਂਬਰ ਆ ਉਹਨਾਂ ਦੀ ਵਿਧੀਵਤ ਢੰਗ ਨਾਲ ਇਲੈਕਸ਼ਨ ਵੀ ਹੋ ਗਈ ਹੈ, ਨੌ ਮੈਂਬਰ ਨੋਮੀਨੇਟ ਵੀ ਹੋ ਗਏ ਹੈ, ਤਾਂ ਹੁਣ ਉਣੰਜਾ ਮੈਂਬਰਾਂ ਨੇ ਆਪਣੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਹੈ। ਇਹ ਗੱਲ ਜਿਹੜੀ ਸਮਝ ਆਉਂਦੀ ਹੈ ਵੱਖਰੇ ਤੌਰ ਤੇ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਨ ਨਾਲ ਸਾਹਮਣੇ ਆਈ ਹੈ। ਅੱਗੇ ਪਹਿਲਾਂ ਆਪਾਂ ਕਹਿੰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਹੁਣ ਅੱਜ ਤੋਂ ਬਾਅਦ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਵੀ ਹਮੇਸ਼ਾ ਜ਼ਿਕਰ 'ਚ ਆਏਗਾ, ਕਿਉਂਕਿ ਉਹਨਾਂ ਨੂੰ ਪ੍ਰਧਾਨ ਮਿਲ ਗਿਆ, ਬਾਕੀ ਅਹੁਦੇਦਾਰੀਆਂ ਮਿਲ ਗਈਆਂ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਭਾਲਣਗੇ। ਮੈਂ ਸੁਣ ਰਿਹਾ ਸੀਗਾ ਜਿੱਦਾਂ ਜਗਦੀਸ਼ ਸਿੰਘ ਜਿਹੜਾ ਆਪਣੇ ਮੀਡੀਆ ਵਾਲੇ ਮਿੱਤਰ ਜਦੋਂ ਉਹਨੂੰ ਸਵਾਲ ਪੁੱਛ ਰਹੇ ਸੀ ਇਹਨਾਂ ਮੁੱਦਿਆਂ ਤੇ ਵੀ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ, ਕਹਿੰਦੇ ਜੋ ਹੋਏਗਾ ਬਾਕੀ ਤਾਂ ਸਾਰਿਆਂ ਦੀ ਸਹਿਮਤੀ ਨਾਲ ਹੀ ਫੈਸਲਾ ਹੋਇਆ ਜਾਂ ਹੋਏਗਾ, ਪਰ ਇੱਕ ਗੱਲ ਜ਼ਰੂਰ ਹੈ ਕਿ ਘੱਟੋ ਘੱਟ ਬਾਦਲਾਂ ਦੇ ਕਬਜ਼ੇ ਚੋਂ ਹਰਿਆਣਾ ਦੀ ਕਮੇਟੀ ਨੂੰ ਆਜ਼ਾਦ ਕਰਵਾ ਲਿਆ ਗਿਆ। ਯਾਨੀ ਬਾਦਲਾਂ ਦੀ ਕੋਸ਼ਿਸ਼ ਸੀ, ਕਹਿੰਦੇ ਬਾਦਲਾਂ ਨੂੰ ਨਹੀਂ ਇਸ ਕਮੇਟੀ 'ਚ ਕਾਬਜ਼ ਹੋਣ ਦਿੱਤਾ ਗਿਆ। ਇਹ ਜਗਦੀਸ਼ ਸਿੰਘ ਝਿੰਦਾ ਜਿਹੜੇ ਹੈਗੇ ਆ ਉਹਨਾਂ ਦਾ ਵਿਊ ਪੁਆਇੰਟ ਹੈ। ਇੱਕ ਗੱਲ ਇਹਦੇ ਨਾਲ ਹੋਰ ਵੀ ਬੜੀ ਅਹਿਮ ਹੈ, ਉਹ ਹੈਗੀ ਹੈ ਜਥੇਦਾਰ ਦਾਦੂਵਾਲ। ਜਥੇਦਾਰ ਦਾਦੂਵਾਲ ਨੇ ਵੀ ਇਲੈਕਸ਼ਨ ਲੜੀ ਸੀ, ਚਲੋ ਕਿਸੇ ਵਜ੍ਹਾ ਕਾਰਨ ਇਲੈਕਸ਼ਨ ਤਾਂ ਸਿੱਖ ਭਾਈਚਾਰੇ ਨੇ ਫੈਸਲਾ ਕਰਨਾ ਸੀ, ਨਹੀਂ ਜਿੱਤ ਸਕੇ। ਪਰ ਹੁਣ ਜਿਹੜੀ ਕਮੇਟੀ ਬਣੀ ਹੈ, ਇਹਦੇ 'ਚ ਜਥੇਦਾਰ ਜਗਦੀਸ਼ ਝੁੰਦਾ ਔਰ ਜਿਹੜਾ ਜਥੇਦਾਰ ਦਾਦੂਵਾਲ, ਦੋਨਾਂ ਦੀ ਸਹਿਮਤੀ ਦੇ ਨਾਲ ਹੀ ਤਕਰੀਬਨ ਜਿਹੜੇ ਕਿ ਮੈਂਬਰਾਂ ਨੇ ਆਮ ਰਾਏ ਬਣਾਈ ਹੈ, ਕਿਉਂਕਿ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਜਥੇਦਾਰ ਜਗਦੀਸ਼ ਸਿੰਘ ਉਹਨਾਂ ਨੇ ਕਿਹਾ ਸੀ ਕਿ ਮੇਰੇ ਨਾਲ ਤਕਰੀਬਨ ਬੱਤੀ ਜਿਹੜੇ ਚੁਣੇ ਹੋਏ ਨੁਮਾਇੰਦੇ ਹੈਗੇ। ਕਹਿੰਦੇ ਮੈਂ ਦਸਾਂ ਤੋਂ ਸ਼ੁਰੂ ਕੀਤਾ ਸੀ ਕੰਮ ਆਪਣਾ, ਦਸ ਕਹਿੰਦੇ ਜਿੱਤ ਗਏ, ਦਸਾਂ ਤੋਂ ਬਾਅਦ ਬਾਈ ਹੋਏ ਤੇ ਹੁਣ ਬੱਤੀ ਹੋ ਗਏ। ਚਲੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਨਵਾਂ ਪ੍ਰਧਾਨ ਮਿਲਿਆ ਔਰ ਦੁਨੀਆ ਭਰ 'ਚ ਸਿੱਖ ਭਾਈਚਾਰਾ ਬੈਠਾ ਇਸ ਗੱਲ ਦੀ ਤਵੱਕੋ ਕਰਦਾ, ਉਮੀਦ ਕਰਦਾ ਕਿ ਹਰਿਆਣਾ ਦੇ ਸਿੱਖਾਂ ਦੀਆਂ ਭਾਵਨਾਵਾਂ ਸੀ ਵੱਖਰੀ ਕਮੇਟੀ ਬਣਾਉਣ ਦੀਆਂ, ਉਹ ਤਾਂ ਹੋ ਗਈਆਂ ਅੱਜ ਪੂਰੀਆਂ, ਪ੍ਰਧਾਨ ਨਵਾਂ ਮਿਲ ਗਿਆ। ਹੁਣ ਦੇਖਿਆ ਜਾਏਗਾ ਕਿ ਜਿਹੜੀ ਨਵੀਂ ਲੀਡਰਸ਼ਿਪ ਹੈ ਜਥੇਦਾਰ ਜਗਦੀਸ਼ ਸਿੰਘ ਝੁੰਦਾ ਵਾਲੀ, ਉਹ ਵੀ ਹਰਿਆਣਾ ਦੇ ਸਿੱਖ ਭਾਈਚਾਰੇ ਦੇ ਜਿਹੜੇ ਸੁਪਨੇ ਉਹਨਾਂ ਨੂੰ ਸਾਕਾਰ ਕਰੇਗੀ, ਉਹਨਾਂ ਤੇ ਪੂਰਾ ਉਤਰੇਗੀ, ਉਮੀਦ ਕੀਤੀ ਜਾ ਸਕਦੀ ਹੈ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਕਿਸਾਨ ਆਗੂ ਨੇ, ਜਦੋਂ ਦਾ ਮੋਰਚਾ ਉਹਨਾਂ ਦਾ ਖਤਮ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਉਹ ਉਹਨਾਂ ਦੇ ਸਾਥੀ ਨੇ ਉਹੀ ਬੜੇ ਸਵਾਲ ਖੜੇ ਕਰ ਰਹੇ ਨੇ ਜੀ ਪੈਸਿਆਂ ਨੂੰ ਲੈ ਕੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਰੀ ਚੀਜ਼ਾਂ ਨਕਾਰ ਦਿੱਤੀਆਂ ਗਈਆਂ ਨੇ, ਪਰ ਏਕਾ ਨਹੀਂ ਹੋ ਪਾ ਰਿਹਾ ਇਹਨਾਂ ਦੇ ਵਿੱਚ ਵੀ ਜੀ।
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਜਦੋਂ ਸ਼ੰਭੂ ਤੇ ਖਨੌਰੀ ਦਾ ਮੋਰਚਾ ਸੀ, ਜਗਜੀਤ ਸਿੰਘ ਡੱਲੇਵਾਲ ਹੋਣ, ਸਰਵਣ ਸਿੰਘ ਪੰਧੇਰ ਹੋਣ, ਚੰਗਾ ਮੋਰਚਾ ਸੀ, ਚੰਗੀ ਲਲਕਾਰ ਪੈ ਰਹੀ ਸੀ ਕਿਸਾਨੀ ਹਿੱਤਾਂ ਦੀ। ਪਰ ਜਦੋਂ ਦੇ ਪਿੱਛੇ ਹਟੇ, ਉਦੋਂ ਦਾ ਆਪਸ ਵਿੱਚ ਕਲੇਸ਼ ਜਿਹੜਾ ਹੈਗਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਡੱਲੇਵਾਲ ਸਾਹਿਬ ਦੀ ਕੰਟਰੀਬਿਊਸ਼ਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਉਹਨਾਂ ਇੱਕ ਵੱਡਾ ਮੋਰਚਾ ਖੜਾ ਕੀਤਾ। ਜਿੱਦਾਂ ਆਪਾਂ ਕਹਿੰਦੇ ਹਾਂ ਨਾ, ਰਾਜੇਵਾਲ ਜਿਹੜਾ ਬਲਵੀਰ ਸਿੰਘ ਰਾਜੇਵਾਲ ਨੂੰ ਇਸ ਗੱਲ ਲਈ ਚੇਤੇ ਕੀਤਾ ਜਾਂਦਾ ਕਿ ਦਿੱਲੀ ਦਾ ਜਿਹੜਾ ਅੰਦੋਲਨ ਸੀ ਉਹਦੇ 'ਚ ਰਾਜੇਵਾਲ ਦੀ ਬੜੀ ਵੱਡੀ ਭੂਮਿਕਾ ਸੀ। ਤੇ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕਰਾਂਗੇ ਆਪਾਂ ਕਰਦੇ ਹਾਂ, ਤਾਂ ਪੰਧੇਰ ਸਾਹਿਬ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੋ ਕਿਸਾਨ ਆਗੂ ਹੈ ਜਿਨ੍ਹਾਂ ਦੇ ਜਿਹੜੇ ਜੋ ਕੰਟਰੀਬਿਊਸ਼ਨ, ਜਿਹੜੀ ਦੇਣ ਹੈ, ਉਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਦਿੱਲੀ ਤੋਂ ਬਾਅਦ ਇੱਕ ਵੱਡਾ ਅੰਦੋਲਨ ਬਿਲਡ ਅਪ ਹੋਇਆ ਤਾਂ ਸ਼ੰਭੂ ਤੇ ਖਨੌਰੀ ਵਾਲੇ ਸੀ ਕਿਸਾਨ ਅੰਦੋਲਨ, ਜਿੱਥੇ ਲਲਕਾਰ ਭਰਦਾ ਸੀ। ਪਰ ਜੋ ਪ੍ਰਸਥਿਤੀਆਂ ਬਣੀਆਂ ਜਿੱਦਾਂ ਦੇ ਉੱਥੋਂ ਉੱਠ ਕੇ ਆਏ ਆ, ਲਗਾਤਾਰ ਇਹਨਾਂ ਮਾਮਲਿਆਂ ਤੇ ਹਿਸਾਬ ਕਿਤਾਬ ਦੀ ਗੱਲ ਕਰੀਏ, ਇੱਥੇ ਇੱਥੋਂ ਤੱਕ ਨਹੀਂ ਸਗੋਂ ਇਸ ਤੋਂ ਵੀ ਅੱਗੇ ਜਾ ਕੇ ਮੈਂ ਸੁਣ ਰਿਹਾ ਸੀਗਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਸੀ ਕਹਾਉਂਦਾ, ਉਹਦੇ ਨਾਲ ਹੀ ਸੰਬੰਧਿਤ ਆਗੂ ਹੈ, ਉਹੀ ਕਹਿ ਰਿਹਾ ਕਿ ਦੇਖੋ ਜੀ ਡੱਲੇਵਾਲ ਸਾਹਿਬ ਨੂੰ ਬੁੱਕੇ ਜਿਹੜਾ ਹੈਗਾ ਪੁਲਿਸ ਆ ਕੇ ਦਿੰਦੀ ਸੀ ਜੀ, ਪਾਣੀ ਦਾ ਗਲਾਸ ਪੁਲਿਸ ਪੁਲਿਸ ਵਾਲੇ ਲਿਆ ਕੇ ਪਿਲਾਉਂਦੇ ਸੀ। ਇੱਦਾਂ ਦੇ ਹੇਠਲੀ ਪੱਧਰ ਦੀਆਂ ਜਦੋਂ ਗੱਲਾਂ ਕਿਸਾਨ ਆਗੂਆਂ ਬਾਰੇ ਚਲੀਆਂ ਜਾਂਦੀਆਂ ਤਾਂ ਮੈਂ ਸਮਝਦਾ ਕਿ ਕਿਸਾਨ ਅੰਦੋਲਨ ਨੂੰ ਵੀ ਇੱਕ ਢਾਹ ਲੱਗਦੀ ਹੈ। ਜਿਹੜੇ ਆਗੂਆਂ ਨੇ ਇਹਨਾਂ ਕੰਟਰੀਬਿਊਟ ਕੀਤਾ, ਮਿਹਨਤ ਕੀਤੀ ਹੈ, ਉਹਨਾਂ ਵੱਲੋਂ ਖੜੀਆਂ ਕੀਤੀਆਂ ਟਰਾਲੀਆਂ ਤਾਂ ਕਈ ਲੋਕਾਂ ਨੂੰ ਅਜੇ ਤੱਕ ਨਹੀਂ ਮਿਲੀਆਂ ਹੋਣੀਆਂ, ਲੱਭਦੇ ਫਿਰਦੇ ਆ। ਪਰ ਘੱਟੋ ਘੱਟ ਜਿਹੜਾ ਭਰੋਸਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਟਰਾਲੀਆਂ ਗਵਾਈਆਂ, ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਗਵਾਇਆ, ਉਹਨਾਂ ਦੀ ਆਸਥਾ ਜਾਂ ਭਰੋਸਾ ਨਹੀਂ ਟੁੱਟਣ ਦੇਣਾ ਚਾਹੀਦਾ। ਕਿਸਾਨ ਆਗੂਆਂ 'ਚ ਕੋਈ ਮਤਭੇਦ ਵੀ ਹੈ, ਤਾਂ ਬੈਠ ਕੇ ਜਿਹੜੇ ਹੈਗੇ ਨਿਬੇੜਨੇ ਚਾਹੀਦੇ, ਇੱਦਾਂ ਛੱਜ 'ਚ ਪਾ ਕੇ ਨਹੀਂ ਛੱਡਣਾ ਚਾਹੀਦਾ ਇੱਕ ਦੂਜੇ ਨੂੰ, ਕਿਉਂਕਿ ਉਹਨਾਂ ਦੇ ਨਿੱਜੀ ਮਾਮਲੇ ਨਹੀਂ, ਇਹਦੇ ਨਾਲ ਕਿਸਾਨ ਅੰਦੋਲਨ ਵੀ ਕਿਤੇ ਢਾਹ ਲੱਗਦੀ ਨਜ਼ਰ ਆ ਰਹੀ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਬੀਬੀਐਮਬੀ ਨੂੰ ਲੈ ਕੇ ਲਗਾਤਾਰ ਮੁੱਦਾ ਭਖਦਾ ਜਾ ਰਿਹਾ। ਹਾਲਾਂਕਿ ਹਰਿਆਣੇ ਨੂੰ ਪਾਣੀ ਵੀ ਦੇਣ ਲੱਗੇ ਨੇ ਜਿੰਨਾ ਕੁ ਉਹਦਾ ਹੱਕ ਬਣਦਾ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਸਵਾਲ ਖੜੇ ਕਰਦੇ ਹੋਏ ਨਜ਼ਰ ਆਉਂਦੇ ਨੇ ਜੀ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਦੋਂ ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਹਰਿਆਣਾ ਨੇ ਵੱਧ ਪਾਣੀ ਦੀ ਮੰਗ ਕੀਤੀ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪਹਿਰੇਦਾਰੀ ਕਰਦੇ ਰਹੇ ਹੈ ਕਿ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ। ਹੁਣ ਵੀ ਅਦਾਲਤ 'ਚ ਜਿਹੜੀਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਤਰੀਕਾਂ ਚੱਲ ਰਹੀਆਂ, ਪੰਜਾਬ ਆਪਣਾ ਪੱਖ ਪੇਸ਼ ਕਰ ਰਿਹਾ, ਹਰਿਆਣਾ ਆਪਣਾ ਪੱਖ ਪੇਸ਼ ਕਰ ਰਿਹਾ। ਕੇਂਦਰ ਦੀ ਭੂਮਿਕਾ ਦੇਖੋ, ਕੇਂਦਰ ਜਦੋਂ ਜ਼ਰੂਰਤ ਪੈਂਦੀ ਹੈ ਤਾਂ ਹਰਿਆਣਾ ਦੇ ਹੱਕ 'ਚ ਜਾ ਕੇ ਖੜਾ ਹੁੰਦਾ। ਫਿਰ ਇਹ ਨਹੀਂ ਸਮਝ ਲੱਗਦੀ ਜਦੋਂ ਪੰਜਾਬੀਆਂ ਦੀ ਗੱਲ ਕਰਦੇ ਆ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਤੇ ਜਦੋਂ ਪੰਜਾਬ ਦੇ ਹਿੱਤ 'ਚ ਖੜਾ ਹੋਣ ਦੀ ਗੱਲ ਹੁੰਦੀ ਹੈ ਤਾਂ ਉਦੋਂ ਲਕੀਰ ਖਿੱਚ ਕੇ ਕੇਂਦਰ ਕਿਉਂ ਹਰਿਆਣਾ ਦੇ ਖਿਲਾਫ ਖੜਾ ਹੋ ਜਾਂਦਾ? ਇਹੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਕਿ ਦੇਖੋ, ਪੰਜਾਬ ਦੇ ਹਿੱਤਾਂ ਲਈ ਜਿਹੜੀਆਂ ਪਾਰਟੀਆਂ ਕਹਿੰਦੇ, ਜਦੋਂ ਆਪਾਂ ਸਰਬ ਪਾਰਟੀ ਮੀਟਿੰਗ ਬੁਲਾਈ ਸੀ, ਚਾਹੇ akalidal ਦੀ ਗੱਲ ਕਰਦੇ ਆ, ਭਾਜਪਾ ਦੀ ਗੱਲ ਕਰਦੇ ਆ, congress ਦੀ ਗੱਲ ਕਰਦੇ ਆ, ਸਾਰਿਆਂ ਨੇ ਕਿਹਾ ਸੀ ਕਿ ਅਸੀਂ ਇਸ ਮਾਮਲੇ 'ਚ ਪੰਜਾਬ ਦੇ ਮੁੱਦੇ ਤੇ ਸਰਕਾਰ ਦੇ ਨਾਲ ਹਾਂ। ਤੇ ਹੁਣ ਜਦੋਂ ਨੰਗਲ ਡੈਮ ਹੋਵੇ, ਭਾਖੜਾ ਡੈਮ ਹੋਵੇ, ਤੇ ਉੱਥੇ ਕੇਂਦਰੀ ਸੁਰੱਖਿਆ ਬਲ ਜਿਹੜੇ ਤਾਇਨਾਤ ਕਰਨ ਦੀ ਗੱਲ ਆਉਂਦੀ ਹੈ, ਤਦ ਕਹਿੰਦੇ ਉਹ ਆਗੂ ਕਿੱਥੇ ਆ ਜਿਹੜੇ ਪੰਜਾਬ ਦੀ ਹਮਾਇਤ ਕਰਦੇ ਸੀ, ਹੁਣ ਕਿਉਂ ਨਹੀਂ ਬੋਲਦੇ? ਇਹ ਪੱਤਰ ਜੀ ਦੇ ਕਿਹਦੇ ਕਹਿਣ ਤੇ ਲਿਖਿਆ ਗਿਆ? ਇਸੇ ਤਰੀਕੇ ਦੇ ਨਾਲ ਪਾਣੀਆਂ ਦੀ ਵੰਡ ਦਾ ਮਾਮਲਾ ਆਉਣ ਵਾਲੇ ਦਿਨਾਂ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪਾਣੀ ਤੱਕ ਸਿਸਟਮ ਉਹਦੇ ਮੁਤਾਬਕ ਵੰਡਿਆ ਗਿਆ, ਜਿਹੜੀ ਤਰੀਕ ਸੀ ਵੀਹ ਕੁ ਤਰੀਕ ਨਿਪਟਾਰਾ ਹੋ ਗਿਆ ਇੱਕ ਵਾਰੀ। ਅੱਗੇ ਚਲੋ ਕੋਰਟਾਂ ਟੈਕਨੀਕਲ ਤੌਰ ਤੇ ਜਵਾਬ ਇੱਕ ਦੂਜੇ ਨੂੰ ਤਰ੍ਹਾਂ ਦਿੰਦੇ ਰਹਿਣਗੇ, ਪਰ ਅਗਲੇ ਦਿਨਾਂ 'ਚ ਵੱਡਾ ਆ ਸਕਦਾ ਮਾਮਲਾ ਉਹ ਐਸ ਵਾਈ ਐਲ ਦਾ। ਐਸ ਵਾਈ ਐਲ ਦੇ ਮੁੱਦੇ ਤੇ ਫਿਰ ਹਰਿਆਣਾ ਤੇ ਪੰਜਾਬ ਇੱਕ ਦੂਜੇ ਆਹਮਣੇ ਸਾਹਮਣੇ ਖੜੇ ਹੁੰਦੇ ਆ। ਪੰਜਾਬ ਹਮੇਸ਼ਾ ਹੀ ਕਹਿੰਦਾ ਕਿ ਸਾਡੇ ਕੋਲੇ ਪਾਣੀ ਨਹੀਂ ਹੈ, ਪਰ ਪੰਜਾਬ ਉੱਤੇ ਦਬਾਅ ਇਸ ਗੱਲ ਲਈ ਪੈ ਰਿਹਾ ਕਿ ਪਾਣੀ ਹੋਵੇ ਜਾਂ ਨਾ ਹੋਵੇ, ਪਹਿਲਾਂ ਐਸ ਵਾਈ ਐਲ ਬਣਾਈ ਜਾਵੇ। ਹੁਣ ਇਹ ਦੇਖਣਾ ਹੋਵੇਗਾ ਕਿ ਦੇਸ਼ ਦੇ ਹਿੱਤ ਵਿੱਚ ਹੈ ਐਸ ਵਾਈ ਐਲ ਬਣਾਉਣੀ ਜਾਂ ਪਹਿਲਾਂ ਪਾਣੀਆਂ ਦਾ ਫੈਸਲਾ ਹੋਣਾ ਚਾਹੀਦਾ। ਉਮੀਦ ਕਰਦੇ ਹਾਂ ਕਿ ਕੇਂਦਰ ਇਸ ਮਾਮਲੇ ਦਖਲ ਦੇ ਕੇ ਪੰਜਾਬ ਤੇ ਹਰਿਆਣਾ 'ਚ ਵਾਜਬ ਸਹਿਮਤੀ ਕਰਵਾਏਗਾ, ਤਾਂ ਕਿ ਪੰਜਾਬ ਵੀ ਦੇਸ਼ ਦਾ ਹਿੱਸਾ, ਹਰਿਆਣਾ ਵੀ ਦੇਸ਼ ਦਾ ਹਿੱਸਾ ਹੈ। ਟਕਰਾਅ ਇਹ ਦੇਸ਼ ਦੇ ਲਈ ਤੇ ਸੂਬਿਆਂ ਦੇ ਲਈ ਵੀ ਕਿਸੇ ਕਦਰ ਵੀ ਹਿੱਤ 'ਚ ਨਹੀਂ ਹੈ। ਜੀ।
ਜੀ, ਸੋ ਸਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।